ਦੀ ਮੰਗ ਸੀ ਵੀ ਸੀਵਰੇਜ ਜਿਹੜਾ ਪੈ ਜਾਵੇ, ਵਾਟਰ ਸਪਲਾਈ ਦਾ ਜਿਹੜਾ ਕੰਮ ਹੋ ਜਾਵੇ। ਸੋ ਮੈਂ ਮੈਨੂੰ ਅੱਜ ਵੀ ਯਾਦ ਆ, ਜਦੋਂ ਪਹਿਲੀ ਵਾਰੀ ਹਲਕਾ ਇੰਚਾਰਜ ਮੈਂ ਬਣ ਕੇ ਆਇਆ ਸੀ ਤੇ ਮੈਂ ਸਭ ਤੋਂ ਪਹਿਲਾਂ ਇੱਥੇ ਨਤਮਸਤਕ ਹੋਇਆ ਸੀ ਤੇ ਮੈਨੂੰ ਉਦੋਂ ਹੀ ਸਾਡੇ ਬਜ਼ੁਰਗਾਂ ਨੇ ਇੱਥੋਂ ਗੁਰਦੁਆਰੇ ਜਦੋਂ ਮੈਂ ਮੱਥਾ ਟੇਕਣ ਲੱਗਾ ਤੇ ਕਹਿੰਦੇ ਵੀ ਮਹਾਰਾਜ ਨੇ ਇਹਨੂੰ ਆਸ਼ੀਰਵਾਦ ਦੇ ਦੇਣਾ, ਪਰ ਇਹ ਦੋ ਕਾਜ ਨੇ, ਇੱਕ ਸੀਵਰੇਜ ਦਾ ਤੇ ਇੱਕ ਵਾਟਰ ਸਪਲਾਈ ਦਾ, ਇਹ ਜ਼ਰੂਰ ਇਹਨੂੰ ਧਿਆਨ 'ਚ ਰੱਖਿਓ ਕਿਉਂਕਿ ਇਹ ਅੱਜ ਤੱਕ ਨਹੀਂ ਹੋਇਆ। ਮੈਂ ਉਦੋਂ ਜਦੋਂ ਨਤਮਸਤਕ ਹੋਇਆ ਤੇ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ ਵੀ ਜੇ ਬਲ ਬਖਸ਼ਣਗੇ ਤੇ ਮੈਂ ਜ਼ਰੂਰ ਜਿੰਨੇ ਜੋਗਾ ਹੈਗਾ ਕਿ ਮੈਂ ਕੰਮ ਨੂੰ ਨੇਪਰੇ ਚਾੜੂੰਗਾ। ਸੋ ਅੱਜ ਉਹ ਦਿਨ ਆ ਗਿਆ ਕਿਉਂਕਿ ਵਾਟਰ ਸਪਲਾਈ ਦਾ ਉਦਘਾਟਨ ਜਿਹੜਾ ਉਹ ਅਸੀਂ ਪਹਿਲਾਂ ਹੀ ਕਰ ਗਏ ਹਾਂ। ਅੱਜ ਜਿਹੜਾ ਸੀਵਰੇਜ ਦੀ ਜਿਹੜੀ ਮੰਗ ਸੀ, ਇੱਕ ਮੈਂ ਕਹਿ ਸਕਦਾ ਵੀ ਸਾਡਾ ਨੁਸ਼ਹਿਰਾ ਮੱਝਾ ਸਿੰਘ ਅਹ ਇੱਥੇ ਜਿਹੜੀ ਸੰਗਤ ਆ, ਦੁਨੀਆ ਜਿਹੜੀ ਆ, ਮੈਂ ਕਹਿ ਸਕਦਾ ਇਹਨਾਂ ਦੀ ਡਿਮਾਂਡ ਬੜੇ ਚਿਰ ਤੋਂ ਸੀ ਔਰ ਇਹ ਆਸ ਤੋਂ ਪਰੇ ਲੱਥ ਚੁੱਕਿਆ ਸੀ ਵੀ ਇਹਨਾਂ ਨੂੰ ਲੱਗਦਾ ਹੈ ਵੀ ਹੁਣ ਕੰਮ ਨਹੀਂ ਹੋਣਾ। ਤੇ ਮੈਂ ਜਦੋਂ ਪ੍ਰਧਾਨ ਸਾਹਿਬ ਹੋਣਾ ਨਾਲ ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਜ਼ਿਕਰ ਕੀਤਾ, ਸਾਡਾ ਜ਼ਿਲ੍ਹਾ ਪ੍ਰਧਾਨ ਮਨਦੀਪ ਹੋਣਾ ਨਾਲ, ਢੀਂਡਸਾ ਸਾਹਿਬ ਹੋਣਾ ਨਾਲ, ਸਮੁੱਚੀ ਸਾਡੇ ਸਰਪੰਚ ਸਾਹਿਬ ਸਾਰੇ, ਗੁਰਦੀਪ ਹੋਣੀ, ਸਾਰੀ ਟੀਮ ਨਾਲ ਜਦੋਂ ਮੈਂ ਜ਼ਿਕਰ ਕੀਤਾ ਵੀ ਤਗੜੀ ਹੋ, ਤਿਆਰੀ ਕਰ ਲਓ ਯਾਰ, ਸੀਵਰੇਜ ਦਾ ਉਦਘਾਟਨ ਕਰਨਾ। ਤੇ ਜਦੋਂ ਉਹ ਵੀ ਇੱਕ ਕਹਿੰਦੇ ਨਾ ਵੀ ਜਿਹੜੀ ਆਸ ਹੋਵੇ ਤੇ ਆਸ ਪੂਰੀ ਨਾ ਹੋਵੇ ਲੰਮੇ ਸਮੇਂ ਤੋਂ ਤੇ ਉਹ ਬੇਆਸੀ ਬਣ ਜਾਂਦੀ ਹੈ। ਤੇ ਜਦੋਂ ਮੈਂ ਇੰਨੀ ਗੱਲ ਕਹੀ ਹੈ, ਉਸ ਤੋਂ ਬਾਅਦ ਫਿਰ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਉਹ ਤੁਸੀਂ ਆਪਣੇ ਆਪ ਹੀ ਦੇਖ ਰਹੇ ਹੋ।
ਦੋਵੇਂ ਕੰਮ ਕਿੰਨੀ ਲਾਗਤ ਨਾਲ ਤਿਆਰ ਹੋਣਗੇ?
ਸੋ ਇਹ ਇਹਦੇ ਵਿੱਚ ਦੁਨੀਆ, ਇਹ ਸਾਰਾ ਨੁਸ਼ਹਿਰਾ ਮੱਝਾ ਸਿੰਘ ਸਾਡਾ ਜਿਹੜਾ, ਕਿਉਂਕਿ ਅਕਸਰ ਮੈਨੂੰ ਮੇਲੇ ਤੇ ਆਉਣ ਦਾ ਵੀ ਸਮਾਂ ਵੀ ਜਦੋਂ ਮੈਨੂੰ ਪਰਿਵਾਰ ਬੁਲਾਉਂਦੇ ਨੇ, ਮੈਂ ਹਾਜ਼ਰੀ ਭਰਦਾ ਇੱਥੇ ਜ਼ਰੂਰ।
ਕਿੰਨੀ ਦੁਨੀਆ ਨੂੰ ਫਾਇਦਾ ਹੋਏਗਾ?
ਮੈਂ ਕਈ ਵਾਰੀ ਵੇਖਿਆ ਸਾਡੇ ਨੌਜਵਾਨ ਜਿਹੜੇ ਸੀ ਨਾ, ਉਹ ਨਾਲੀਆਂ ਦੇ ਵਿੱਚ ਵੜੇ ਹੁੰਦੇ ਸੀ।
ਹਾਂਜੀ, ਸਾਡੇ ਬਾਹਰ ਸਿੱਖ ਸਭਾ।
ਉਹ ਉਹ ਹਰ ਵਾਰ ਉਹ ਨਾਲੀਆਂ ਨੂੰ ਆਪ ਸਾਫ਼ ਕਰਦੇ ਸੀ ਵਿੱਚ ਵੜ ਕੇ। ਤੇ ਮੈਂ ਇੱਕ ਦੋ ਵਾਰੀ ਤੇ ਆਪ ਵੀ ਗਿਆ, ਮੈਂ ਕਿਹਾ ਵੀ ਕੀ ਕਰ ਰਹੇ? ਕਹਿੰਦੇ ਜੀ ਸੀਵਰੇਜ ਨਹੀਂ ਪਈ ਜੀ, ਨਾਲੀਆਂ ਸਾਨੂੰ ਸੰਗਤ ਨੇ ਬਥੇਰੀ ਆਉਣਾ ਹੁੰਦਾ ਵਾ ਤੇ ਸਾਨੂੰ ਬੜੀ ਦਿੱਕਤ ਹੁੰਦੀ ਆ ਤੇ ਉਹਦੇ ਤੋਂ ਪਹਿਲਾਂ ਪਹਿਲਾਂ ਆਪਾਂ ਕਰਦੇ ਹਾਂ। ਮੈਂ ਕਿਹਾ ਕੋਈ ਨਹੀਂ ਜੀ। ਸੋ ਉਹ ਜਿਹੜੀ ਮਨ ਦੇ ਵਿੱਚ ਇੱਕ ਆਸ ਸੀ ਵੀ ਮੈਂ ਕੁਝ ਕਰ ਸਕਾਂ, ਅੱਜ ਉਹ ਪਰਮਾਤਮਾ ਨੇ ਆਸ ਪੂਰੀ ਕੀਤੀ ਹੈ।
ਲਾਗਤ ਕਿੰਨੀ ਹੈ?
ਇਹਦੀ ਲਾਗਤ ਜਿਹੜੀ ਆ ਇਹ ਹੁਣ ਪੰਜਾਹ ਲੱਖ ਰੁਪਏ ਇਹਨਾਂ ਨੂੰ ਦੇ ਦਿੱਤਾ। ਇਹਨਾਂ ਨੂੰ ਕਿਹਾ ਵੀ ਪਹਿਲਾਂ ਇਹ ਖਰਚ ਦਿਓ, ਉਹਦੇ ਤੋਂ ਬਾਅਦ ਫਿਰ ਅਗਲਾ ਸਟੈਪ ਜਿਹੜਾ ਫਿਰ ਸਾਡਾ ਸ਼ੁਰੂ। ਸੋ ਵਾਟਰ ਸਪਲਾਈ ਦੀ ਲਾਗਤ ਟੋਟਲ ਉਹ ਇੱਕ ਕਰੋੜ ਦੇ ਲਗਭਗ ਸੀ, ਉਹਦਾ ਜਿਹੜਾ ਕੰਮ ਸਾਰਾ ਜਿਹੜਾ ਚੱਲ ਰਿਹਾ ਜੀ।
ਵਾਟਰ ਸਪਲਾਈ ਦਾ ਜਿਹੜਾ
ਸੋ ਪਾਣੀ ਵੀ ਪੀਣ ਨੂੰ ਸਾਫ਼ ਮਿਲੂਗਾ ਤੇ ਸੀਵਰੇਜ ਦਾ ਪਾਣੀ ਜਿਹੜਾ ਉਹਦਾ ਨਿਕਾਸ ਵੀ ਜਿਹੜਾ ਆਪਾਂ ਇੱਕ ਮਨ ਨੂੰ ਠਾਣਿਆ ਵਾ ਵੀ ਇਹ ਨੁਸ਼ਹਿਰਾ ਮੱਝਾ ਸਿੰਘ ਤੋਂ ਇਹ ਕੰਮ ਜਿਹੜਾ ਆਪਾਂ ਖਤਮ ਕਰਨਾ ਸੀਵਰੇਜ ਦਾ, ਔਰ ਇਹਨੂੰ ਖਤਮ ਕਰਕੇ ਛੱਡਾਂਗੇ।
ਇੱਕ ਛੱਪੜ ਦੀ ਸਫਾਈ ਦਾ ਕੰਮ ਸ਼ੁਰੂ ਹੋਇਆ ਸੀ।
ਬਿਲਕੁਲ ਜੀ, ਅਸਲ ਦੇ ਵਿੱਚ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਜਿਉਂ-ਜਿਉਂ ਨੁਸ਼ਹਿਰਾ ਮੱਝਾ ਸਿੰਘ ਦੀ ਡਿਮਾਂਡ ਸੀ, ਉਹ ਕੰਮ ਕਰਦੇ ਨਜ਼ਰ ਆ ਰਹੇ। ਛੱਪੜ ਦਾ ਕੰਮ ਸ਼ੁਰੂ ਕੀਤਾ ਸੀ, ਬਰਸਾਤ ਜ਼ਿਆਦਾ ਹੋਣ ਕਰਕੇ ਫਿਰ ਉਹ ਕੰਮ ਨੂੰ ਥੋੜਾ ਜਿਹਾ ਸਟਾਪ ਕਰਨਾ ਪਿਆ ਸਾਨੂੰ। ਹੁਣ ਉਹ ਕੰਮ ਜਿਹੜਾ ਉਹ ਵੀ ਜਿਹੜਾ ਨੇਪਰੇ ਚੱਲ ਰਿਹਾ।
ਨੁਸ਼ਹਿਰੇ ਵਾਸਤੇ
ਕਿਰਪਾਲ ਸਿੰਘ।
ਕਿਰਪਾਲ ਸਿੰਘ ਜੀ, ਇਹ ਕਦੋਂ ਦੀ ਮੰਗ ਕਰੀ ਦੀ ਸੀ, ਅੱਜ ਜਦੋਂ ਹੁਣ ਸੀਵਰੇਜ ਪੈਣ ਦਾ ਸ਼ੁਰੂ ਹੋ ਗਿਆ ਜਾਂ ਵਾਟਰ ਸਪਲਾਈ ਆ ਗਈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਬੜੀ ਹੈਰਾਨਗੀ ਵੀ ਆਂਦੀ ਹੈ ਕਿ ਕਿਸ ਯੁੱਗ ਵਿੱਚ ਅਸੀਂ ਰਹਿ ਰਹੇ ਹਾਂ ਤੇ ਕਿੰਨੀਆਂ ਹੀ ਸਰਕਾਰਾਂ ਆਈਆਂ, ਇੱਕ ਸੀਵਰੇਜ ਹੀ ਨਾ ਸਾਨੂੰ ਮਿਲ ਸਕਿਆ। ਮੇਰਾ ਤੇ ਚਲੋ ਪਿਆਰ ਤੇ ਰਹਿਣਾ ਹੀ ਰਹਿਣਾ, ਮੇਰਾ ਲਾਂਭੇ ਵੀ ਹੈਗੇ ਨੇ ਕਈਆਂ ਨੂੰ, ਜਿਨ੍ਹਾਂ ਨੂੰ ਆਪਣਾ ਹੀ ਸਮਝਦੇ ਸਾਂ, ਉਹ ਉਹਨਾਂ ਦੇ ਮਾਣ ਸੀ ਨਾ ਕਰ ਸਕੇ। ਪਰ ਇਹ ਛੋਟੇ ਵੀਰ, ਜਿਨ੍ਹਾਂ ਨੂੰ ਮੈਂ ਛੋਟਾ ਵੀਰ ਕਹਿੰਦਾ ਵਾਂ, ਤੇ ਇਹ ਕਲਸੀ ਜੀ ਨੇ ਬੜੀ ਛੇਤੀ ਸਾਡੀ, ਮੇਰੀ ਕਹਿ ਲਓ, ਸਾਰੀ ਸੰਗਤ ਦੀ ਕਹਿ ਲਓ, ਬੇਨਤੀ ਨੂੰ ਪ੍ਰਵਾਨ ਕੀਤਾ ਔਰ ਇੱਕੋ ਹੀ ਵਿਸ਼ਵਾਸ ਦਿੱਤਾ ਕਿ ਤੁਸੀਂ ਚਿੰਤਾ ਨਾ ਕਰੋ, ਇਹ ਕੰਮ ਸ਼ੁਰੂ ਹੈ। ਤੇ ਤਿੰਨ ਚਾਰ ਦਿਨ ਪਹਿਲੇ ਚੰਡੀਗੜ੍ਹ ਮੈਂ ਰਹਿਣਾ ਜੀ ਥੋੜਾ, ਤੇ ਮੈਨੂੰ ਨਾਲ ਕਹਿੰਦੇ, ਨਹੀਂ, ਤੁਸੀਂ ਨਾਲ ਆਣਾ। ਮੈਂ ਕਿਹਾ ਮੈਂ ਹੁਣੇ ਦੋ ਦਿਨ ਪਹਿਲੇ ਤੋਂ ਹੋ ਕੇ ਗਿਆ ਵਾਂ। ਕਹਿੰਦੇ ਨਹੀਂ, ਇਹ ਰਲ ਕੇ ਕਰਨਾ ਹੈ, ਮੁੜ ਕੇ ਫਿਰ ਚੋਣ ਜਾਬਤਾ ਫਲਾਣਾ ਫਲਾਣਾ, ਇਹਨੂੰ ਸਿਰੇ ਚੜਾਉਣਾ ਹੀ ਚੜਾਉਣਾ ਵੇ, ਜਲਦ ਤੋਂ ਜਲਦ ਚੜਾਉਣਾ ਹੈ। ਤੇ ਇਹਨਾਂ ਦੇ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਸੰਗਤਾਂ ਨੂੰ ਕਿੰਨੀ ਕੁ ਰਾਹਤ ਮਿਲੇਗੀ ਇਹਨਾਂ ਕਰ?
ਹਾਂ, ਇਹ ਤੇ ਜੀ ਕਮਾਲ ਹੈ, ਸੀਵਰੇਜ ਨਾ ਹੋਣਾ ਤੇ ਕਿੰਨੀ ਪਰੇਸ਼ਾਨੀ, ਤੇ ਸੀਵਰੇਜ ਹੋਣਾ, ਦੇਖੋ ਨਾ, ਇਸ ਪਿੰਡ ਦੇ ਵਿੱਚ ਆਲੇ ਦੁਆਲੇ ਕਰੋੜਾਂ ਰੁਪਏ ਏਕੜ ਦੇ ਵਿੱਚ ਜਗ੍ਹਾ ਹੋ ਗਈਆਂ ਨੇ, ਸ਼ਹਿਰਾਂ 'ਚ ਕਈਆਂ 'ਚ ਨਹੀਂ ਹੋਈਆਂ। It means ਕਿੰਨਾ ਕੁ ਕਸਬਾ, ਕਿੰਨਾ ਕੁ ਖੁਸ਼ਹਾਲ ਕਹਿ ਲਓ, ਜਾਂ ਉਸ ਤੋਂ ਬਾਅਦ ਸੀਵਰੇਜ ਤੇ ਫਿਰ ਗਵਰਨਮੈਂਟ ਨੇ ਕਰਨਾ ਨਾ ਜੀ। ਲੱਖਾਂ ਦੀ ਤਾਦਾਦ ਦੇ ਵਿੱਚ ਹੋਲੇ ਮੇਲੇ 'ਚ ਸੰਗਤਾਂ ਆ ਰਹੀਆਂ, ਜਿਹੜਾ ਇਹਨਾਂ ਬਚਨ ਉਹਨੇ ਕੀਤਾ ਹੈ। ਆਪ ਹੈਰਾਨ ਹੋਈਦਾ ਬੱਚਿਆਂ, ਆਪਣੇ ਨੌਜਵਾਨ ਮੁੰਡਿਆਂ ਤੇ, ਉਹ ਜਿਹੜੇ ਨਾਲੀਆਂ ਦੇ ਵਿੱਚ, ਗੰਦੇ ਨਾਲੀਆਂ ਦੇ ਵਿੱਚ ਵੜ ਕੇ ਅਸੀਂ ਮਹਿਲਾਂ ਦੇ ਵਿੱਚ ਰਹੀਏ ਤੇ ਨਾਲੀਆਂ ਦੇ ਵਿੱਚ ਵੜਨ ਸਾਡੀ ਸੰਗਤ, ਅਫਸੋਸ ਹੁੰਦਾ ਸੀ, ਰੋਣ ਵੀ ਆਉਂਦਾ ਸੀ। ਅੱਜ ਖੁਸ਼ੀ ਦੇ ਨਾਲ ਇਹਨੂੰ ਦੱਸ ਹੀ ਨਹੀਂ ਸਕਦੇ ਸਾਨੂੰ ਕਿੰਨੀ ਖੁਸ਼ੀ ਇਸ ਨੂੰ ਭਰਾਵਾਂ ਤੇ।